ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਫੇਰ ਤੋਂ ਇੱਕ ਵਾਰੀ ਸਵਾਗਤ ਹੈ Outdoor world 604 channel 'ਚ। ਤੇ ਕੱਲ੍ਹ ਨੂੰ ਆ ਨਵਾਂ ਸਾਲ, ਅੱਜ ਆ 31 ਤਰੀਕ। ਅੱਜ ਜਾਵਾਂਗੇ ਅਸੀਂ ਥੋੜ੍ਹੀ ਜਿਹੀ ਪਟਾਕੇ ਚਲਾਉਣ, ਜਿਹੜੇ ਲਿਆਂਦੇ ਸੀ ਤੁਹਾਨੂੰ ਪਤਾ, ਪਿੱਛੇ ਪਤਾ ਲੱਗ ਜਾਣਾ ਵੀਡੀਓ 'ਚ। ਉਹ ਵਾਲੇ ਚਲਾਉਣ ਜਾਣੇ ਆ। ਪਰਮ ਆਈ ਜਾਂਦਾ ਇੱਧਰ। ਤੇ ਘਰੇ ਚਾਹ ਚੂਹ ਬਣਾਈ ਆ ਮਾੜੀ ਮੋਟੀ, ਪਰੌਂਠੇ ਸ਼ਰੌਂਠੇ ਲੈ ਲਏ ਆ, ਉੱਥੇ ਜਾਏਂਗੇ ਖਾਏਂਗੇ। ਬਾਹਰ ਹੀ ਜਗ੍ਹਾ ਓਪਨ ਏਰੀਆ ਜਿੱਥੇ ਅਲਾਓ ਹੈ ਇਹ, ਉਹ ਕਰਦੇ ਆ, ਪਹੁੰਚਦੇ ਆ, ਤੁਹਾਨੂੰ ਦਿਖਾਉਂਦੇ ਆ। ਪਰਮ ਆ ਜੇ, ਜਰਾਬਾਂ ਜਰਾਬਾਂ ਪਾ ਲਈਏ, ਠੰਡ ਦਾ ਤਿਆਰੀ, ਫੇਰ ਮਿਲਦੇ ਆ ਉੱਥੇ। ਲਓ ਜੀ, ਆਪਾਂ ਚੱਲਣ ਲਈ ਆ ਤਿਆਰ, ਸਮਾਨ ਕਰ ਲਿਆ ਲੋਡ, ਮਗਰ ਡਿੱਗੀ 'ਚ ਵੀ ਭਰ ਲਿਆ ਸਾਰਾ। ਗਈ। ਪਰਮ ਵੀ ਆ ਗਿਆ ਏ, ਐਨਕਾਂ ਸ਼ੈਨਕਾਂ ਰੈਡੀ ਸ਼ੈਡੀ ਹੋ ਜਾਈਏ ਤੇ ਪਹੁੰਚੀਏ ਥਾਂ ਤੇ।
ਲਾ ਕੇ ਰੈਡੀ ਸ਼ੈਡੀ
ਬਾਕੀ ਦੇਖੀਏ ਜਾ ਕੇ ਉੱਥੇ ਕਿੱਦਾਂ ਦਾ ਮਾਹੌਲ ਆ। ਅੱਜ ਛੁੱਟੀਆਂ ਨੇ, ਰਸ਼ ਜ਼ਿਆਦਾ ਨਾ ਹੋਵੇ ਠਾਠ ਰਹੀਏ ਤੇ। ਚਲੋ ਉੱਥੇ ਆ ਕੇ ਮਿਲਦੇ ਆ ਫਿਰ ਤੁਹਾਨੂੰ। ਘਰੋਂ ਨਿਕਲਣ ਤੋਂ ਬਾਅਦ ਮੈਂ ਤੇ ਪਰਮ ਡਿਸਕਸ ਕਰਦੇ ਸੀ ਕਿ ਸਾਡੇ ਕੋਲ ਸਵਾ ਘੰਟੇ ਦਾ ਰਾਹ ਸੀਗਾ, ਕਿ ਆਪਾਂ ਜਿੱਦਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਬੰਦੇ ਆਉਂਦੇ ਆ, ਆਪਾਂ ਕਹਿੰਦੇ ਹਾਂ ਕਿ ਉਹ ਆਪਣਾ ਕਲਚਰ ਅਡੋਪਟ ਕਰਨ, ਇੱਥੇ ਆ ਕੇ ਉਹ ਨਾ ਕਰਨ, ਆਪ ਦਾ ਵੀ ਮੰਨਣ ਬਟ ਸਾਡੇ ਵਾਲੇ 'ਚ ਵੀ ਢਲਣ। ਤਾਂ ਜਿਹੜਾ ਹੁਣ ਕੈਨੇਡੀਅਨ ਕਲਚਰ ਆ ਉਹ ਕੈਂਪਿੰਗ ਦਾ, ਹੰਟਿੰਗ ਦਾ, ਹਾਈਕਿੰਗ ਦਾ ਇਹ ਕਲਚਰ ਆ। ਅਤੇ ਅਸੀਂ ਕਿਹਾ ਕਿ ਜਿੱਦਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਸਾਰਾ ਕੁਛ ਚੱਲ ਰਿਹਾ, ਜੋ ਵੀ ਪੰਜਾਬੀਆਂ ਦਾ ਨਾਮ ਖਰਾਬ ਕੀਤਾ ਜਾ ਰਿਹਾ ਕੁਛ ਲੋਕਾਂ ਨਾਲ, ਤਾਂ ਆਪਾਂ ਨੂੰ ਉਹਨਾਂ ਨੂੰ ਆਪਦੇ ਨਾਲ ਢਾਲਣ ਦੀ ਬਜਾਏ ਆਪਾਂ ਨੂੰ ਉਹਨਾਂ ਦੇ ਕਲਚਰ 'ਚ ਢਲਣਾ ਚਾਹੀਦਾ। ਸਾਰੇ ਆਪਾਂ ਇਹ ਐਕਸਪੈਕਟ ਕਰਦੇ। ਬੋਨਫਾਇਰ ਲੋਕੇਸ਼ਨ 'ਤੇ ਪਹੁੰਚਣ ਤੋਂ ਬਾਅਦ ਅਸੀਂ ਆਪਦੇ ਆਪਦੇ ਟਾਸਕ ਵੰਡ ਲਏ। ਪਰਮ ਲੱਕੜਾਂ ਵੱਢਣ ਲੱਗ ਗਿਆ, ਮੈਂ ਅੱਗ ਜਲਾਉਣੀ ਸੀ, ਉਹਦੇ ਲਈ ਮੈਂ ਆਪਦਾ ਸਮਾਨ ਇਕੱਠਾ ਕਰਨ ਲੱਗ ਗਿਆ। ਚੁੱਲ੍ਹਾ ਕਰ ਲਿਆ ਗੈਸ ਵਾਲਾ ਅਤੇ ਨਾਲ ਲਾਈਟਰ ਨਹੀਂ ਸੀਗਾ, ਫਿਰ ਜਿਹੜਾ ਸਕਰੈਚ ਕਰਕੇ ਆਪਣਾ ਹੁੰਦਾ ਉਹ 'ਤੇ ਚੰਗਿਆੜੇ ਜਿਹੇ ਕੱਢ ਕੇ ਉਹ ਵਾਲਾ ਚੁੱਲ੍ਹੇ ਨਾਲ ਮੈਂ ਉਹ ਬਾਲਣੀ ਸੀ, ਅੱਗ ਬਾਲਣੀ ਸੀ। ਉਹ ਤੋਂ ਬਾਅਦ ਪਰਮ ਨੇ ਸਾਈਡ ਚੇਂਜ ਕਰ ਲਈ ਕਿਉਂਕਿ ਮੈਂ ਇੱਧਰ ਆਪਦਾ ਕੰਮ ਕਰਨ ਲੱਗਿਆ ਹੋਇਆ ਸੀਗਾ। ਅਤੇ ਲੱਕੜਾਂ ਵੱਢਣ ਤੋਂ ਬਾਅਦ ਪਰਮ ਨੇ ਥੋੜ੍ਹੀਆਂ ਲੱਕੜਾਂ ਪਹਿਲਾਂ ਮੋਟੀਆਂ ਵੱਢ ਲਈਆਂ, ਜਿਵੇਂ ਅਸੀਂ ਆਹ ਲਾਈ ਜਾਂਦੇ ਮੋਟੀਆਂ ਸੀਗੀਆਂ, ਅਤੇ ਮੋਟੀਆਂ ਨਹੀਂ ਲਾਉਣੀਆਂ, ਹਮੇਸ਼ਾ ਲੱਕੜਾਂ ਪਤਲੀਆਂ ਰੱਖੋ, ਉਹਦੇ ਨਾਲ ਅੱਗ ਛੇਤੀ ਬਲਦੀ ਹੈ। ਜਿਹੜੀ ਪਹਿਲਾਂ ਵਾਲੀ ਹੈ, ਬਾਅਦ 'ਚੋਂ ਮੋਟੀਆਂ ਲੱਕੜਾਂ ਲਾਈਆਂ ਸਹੀ ਨੇ ਕਿਉਂਕਿ ਉਹ ਫਿਰ ਹੌਲੀ ਹੌਲੀ ਬਲਦੀ ਰਹਿੰਦੀ ਹੈ।
ਫਿਰ ਅਸੀਂ ਅੱਗ ਲਾਉਣ ਤੋਂ ਬਾਅਦ ਫਿਰ ਬਾਅਦ 'ਚੋਂ ਮੈਂ ਮਾੜਾ ਜਿਹਾ ਜ਼ੋਰ ਦਿਖਾਉਣ ਲੱਗਿਆ, ਬਾਹਾਂ ਦਾ ਲੱਗਿਆ ਨੀਗਾ। ਫਿਰ ਨਹੀਂ ਕੁਹਾੜੀ ਨਾਲ ਹੀ ਤੋੜਿਆ, ਉਹਦੇ ਨਾਲ ਵੱਢ ਕੇ। ਫਿਰ ਪਰਮ ਲੱਕੜਾਂ ਦਾ ਸੂਤ ਸੀਗਾ, ਉਹ ਲੱਕੜਾਂ ਦਾ ਛੇਤੀ ਛੇਤੀ ਬਾਲਣ ਲੱਗ ਗਿਆ। ਲੱਕੜਾਂ ਫਿਰ ਅਸੀਂ ਦੂਰ ਰੱਖ ਲਈਆਂ, ਫਿਰ ਸਾਨੂੰ ਐਂ ਨਾ ਪਤਾ ਲੱਗੇ ਕਿ ਇੱਥੇ ਬਹਿਣਾ ਕਿੱਧਰ ਨੂੰ ਆ। ਫਿਰ ਆਹ ਸਾਡੇ ਕੋਲ ਇੱਕ ਲੱਕੜ ਦਾ ਪੀਸ ਸੀਗਾ ਪਹਿਲਾਂ ਤੋਂ ਹੀ, ਦਰਖਤ ਵੱਢਿਆ ਹੋਇਆ ਪਾਣੀ 'ਚ ਪਿਆ ਸੀ। ਫਿਰ ਅਸੀਂ ਉਹਨੂੰ ਮੂਵ ਕੀਤਾ ਅੱਗ ਨੂੰ। ਪੰਗੇ ਲੈਂਦੇ ਸੀਗੇ, ਹੱਥ ਨਹੀਂ ਫੂਕ ਲਿਆ, ਇਹ ਸ਼ੁਕਰ ਆ। ਫਿਰ ਗੱਡੀ ਦੇ ਪਿੱਛੇ ਸੀਗੀ ਅੱਗ ਲੱਗੀ ਹੋਈ, ਅੱਗ ਬਾਲੀ ਹੋਈ, ਲੱਗੀ ਹੋਈ ਕਹਤਾ, ਬਾਲੀ ਹੋਈ ਅਤੇ ਪਰ ਹਵਾ ਘੁੰਮ ਘੁੰਮ ਕੇ ਨਾ ਧੂੰਆਂ ਕਦੇ ਕਿੱਧਰ ਨੂੰ ਆਉਂਦਾ ਸੀ, ਕਦੇ ਕਿੱਧਰ ਨੂੰ ਆਉਂਦਾ ਸੀ। ਪਰਮ ਨੇ ਦੋ ਕੁ ਥਾਂ ਬੈਠਣ ਦੀ ਟਰਾਈ ਕੀਤੀ, ਪਹਿਲਾਂ ਉੱਧਰ ਬਹਿ ਗਿਆ, ਫਿਰ ਉੱਥੇ ਧੂੰਆਂ ਆਉਣ ਲੱਗ ਗਿਆ। ਫਿਰ ਉਹਨੇ ਜਿਹੜਾ ਲੱਕੜਾਂ ਦਾ ਬੰਡਲ ਸਾਈਡ 'ਤੇ ਪਿਆ, ਉਹ ਚੱਕ ਕੇ ਆਪਦੇ ਥੱਲੇ ਰੱਖ ਕੇ ਇੱਧਰ ਨੂੰ ਬਹਿ ਜਾਣਾ। ਉਹਦੇ ਬਾਰ ਬਾਰ ਉਹਦੇ ਨਾਲ ਅੱਖਾਂ 'ਚ ਪ੍ਰੋਬਲਮ ਵੀ ਹੈ ਥੋੜ੍ਹੀ ਜਿਹੀ ਕਿ ਧੂੰਆਂ ਪੈਣ ਨਾਲ ਉਹਦੇ ਪਾਣੀ ਬਹੁਤ ਜ਼ਿਆਦਾ ਨਿਕਲਣ ਲੱਗ ਜਾਂਦਾ ਨੋਰਮਲ ਨਾਲੋਂ। ਫਿਰ ਕੀ ਕੀਤਾ ਅਸੀਂ, ਥੋੜ੍ਹਾ ਜਿਹਾ ਹੁਣ ਆਪ ਹੀ ਦਿਮਾਗ ਲਾਉਣਾ ਸੀਗਾ, ਚੱਲੇ ਹਾਂ ਇਹੋ ਜਿਹੇ ਕੰਮ ਕਰਨ। ਫਿਰ ਗੱਡੀ ਸਾਈਡ 'ਤੇ ਕਰਤੀ, ਕਿਉਂਕਿ ਪਿੱਛੋਂ ਹਵਾ ਥੱਲੋਂ ਵੀ ਆਉਂਦੀ ਸੀ ਅਤੇ ਆਲੇ ਦੁਆਲਿਓਂ ਵੀ ਆਉਂਦੀ ਸੀ, ਉਹ ਘੁੰਮ ਘੁੰਮ ਕੇ ਕਦੇ ਧੂੰਆਂ ਕਿੱਧਰ ਨੂੰ, ਕਦੇ ਕਿੱਧਰ ਨੂੰ। ਫਿਰ ਉਹਨੂੰ ਸਾਈਡ 'ਤੇ ਕਰਕੇ ਕੀਤਾ ਅਤੇ ਇੱਕੋ ਦਮ ਜਦ ਗੱਡੀ ਮਗਰ ਕੀਤੀ, ਫਿਰ ਇੱਕ ਪਾਸੇ ਹਵਾ ਆਉਂਦੀ ਸੀ, ਉਹ ਅੱਗ ਇੰਨੀ ਤੇਜ਼ ਹੋ ਗਈ, ਲੱਕੜਾਂ ਵੀ ਵਧੀਆ ਬਲ ਗਈਆਂ ਆਰਾਮ ਨਾਲ। ਫਿਰ ਬੈਠੇ ਅਸੀਂ, ਫਿਰ ਗੱਲਾਂ ਬਾਤਾਂ ਕੀਤੀਆਂ ਅਤੇ ਅੱਗੇ ਦੇ ਪਲਾਨ ਡਿਸਕਸ ਕੀਤੇ ਕਿ ਆਹ ਲੋਕੇਸ਼ਨ ਵਧੀਆ, ਅੱਗੇ ਤੋਂ ਲੋਹੜੀ 'ਤੇ ਵੀ ਉਰੇ ਹੀ ਆਵਾਂਗੇ, ਬਾਬਾ ਰੱਖੇ ਕਿਰਪਾ, ਉਹਦੀ ਵੀ ਵੀਡੀਓ ਪਾਵਾਂਗੇ ਉਰੇ, ਸਾਰਾ ਕੁਛ ਕਰਾਂਗੇ, ਪਰ ਦਿਨ ਖੜ੍ਹੇ ਹੀ, ਕਿਉਂਕਿ ਰਾਤ ਨੂੰ ਬਹੁਤ ਹਨੇਰਾ ਹੋ ਜਾਂਦਾ।
ਰੇਂਜ ਤਾਂ ਨਹੀਂ ਆਉਂਦੀ।
ਆਉਂਦੀ ਆ।
ਆਉਂਦੀ ਆ। ਲੋਕੇਸ਼ਨ ਵਧੀਆ ਊਂ ਪਰ ਹੈ ਘੈਂਟ ਆ ਗੱਲਬਾਤ ਆ।
ਪੂਰੀ ਪੂਰੀ ਵਧੀਆ।
ਠਾ ਠਾ ਕਰਾਈ, ਵਧੀਆ ਰਹੀ।
ਬਹੁਤ ਸੋਹਣੀ।
ਜ਼ਿਆਦਾ ਵਧੀਆ ਲੋਕੇਸ਼ਨ ਹੈ। ਆਹ ਧੁੱਕੀ ਕਢਾਉਣ ਲੱਗਿਆ ਹੋਇਆ। ਗਲੈਡੀਏਟਰ ਆ ਪਰਮ।
ਹਾਂ ਹਾਂ।
ਹਾਂ, ਜ਼ਿਆਦਾ ਗੱਲਬਾਤ ਕਰਾਈ ਆ ਉਹ ਬੰਦੇ ਨੇ, ਪਹਿਲਾਂ ਇੱਧਰ ਕਰਾ ਕੇ ਗਿਆ, ਹੁਣ ਉਹ ਉੱਥੇ। ਪਰਮ ਦੇਖੀ ਤੇਰੇ ਵਾਲੇ ਦੀ ਕਿੰਨੀ ਕੁ ਕਲੈਰਿਟੀ ਆਉਂਦੀ ਹੈ। ਹੁਣ ਸੈਮਸੰਗ ਤੇ ਆਈਫੋਨ 15 ਪ੍ਰੋ ਮੈਕਸ ਆ ਇਹ, ਇਹਦੀ ਤਾਂ ਠੀਕ ਹੈ।
ਇਹਦੇ ਵੀ ਰਿਵਿਊ ਦੇਣੇ ਨਾਲ ਹੀ।
ਹੈਂ?
ਇਸ ਚੀਜ਼ ਦਾ ਵੀ ਰਿਵਿਊ ਦੇਣਾ ਆਪਾਂ।
ਇਸ ਚੀਜ਼ ਦਾ ਵੀ ਰਿਵਿਊ ਦਿਓ ਤੁਸੀਂ ਕਿ ਕਿਹੜੀ ਵਧੀਆ ਲੱਗੀ ਹੈ। ਨਿਊ ਇਅਰ ਬਾਹਰ ਮਨਾਇਆ ਜਾ ਰਿਹਾ ਹੈ ਅੱਜ। ਮਛਲੀ ਆਈ।
ਮਛਲੀ ਹੋਈ ਮੰਡੀ। ਅੱਜ ਤਾਂ ਕਹਿੰਦਾ ਲੋਕੀ ਭੈਣ ਚੋਦ ਦੇਖਦਾ ਵੀ।
ਬੀਮਰਾਂ ਮਾਜੋ ਫਰਾਰੀਆਂ ਸਾਰਾ ਕੁਝ ਲੈ ਕੇ ਪਰਾਂ।
ਹਾਂ, ਜਿਵੇਂ ਉਹ ਅੱਗੇ ਫੋਟੋ ਆਈ ਸੀ ਨਾ,
ਸੱਚ ਕਹੀਏ ਤਾਂ ਜ਼ਿਆਦਾ ਗੱਲਬਾਤ ਰਹੀ ਹੈ। ਠੰਡ ਤਾਂ ਸੀਗੀ। ਟੈਂਪਰੇਚਰ ਕੀ ਆ ਪਰਮ ਬਾਹਰ?
ਟੈਂਪਰੇਚਰ ਤਾਂ ਮਿੱਤਰਾ ਪਤਾ ਨਹੀਂ, ਫੀਲਸ ਲਾਈਕ -1 ਵੁੰਨ ਹੋਣਾ ਵਾ।
ਹੈ ਹਾਂ,
ਪਰ ਜਿਹੜੀ ਚੀਜ਼ ਬੜੇ ਦਿਨਾਂ ਤੋਂ ਲੱਭਦੇ ਪਏ ਸੀ, ਉਹ ਅੱਜ ਮਿਲ ਗਈ।
ਹਾਂ, ਉਹ 5 ਡਿਗਰੀ ਆ ਆਰਾਮ ਨਾਲ ਫੀਲਸ ਲਾਈਕ, ਮੈਂ ਕਹਿੰਦਾ 0 ਡਿਗਰੀ ਤਾਂ ਹੋਣਾ ਹੀ ਆ ਆਰਾਮ ਨਾਲ।
ਹਾਂ,
ਪਰ ਜ਼ਿਆਦਾ ਗੱਲਬਾਤ ਰਹੀ, ਬਹੁਤ ਜ਼ਿਆਦਾ ਵਧੀਆ ਲੋਕੇਸ਼ਨ ਹੈ, ਸੀਕ੍ਰੇਟ ਲੋਕੇਸ਼ਨ, ਕਿਉਂਕਿ ਜਮਾ ਨਹੀਂ ਰਸ਼, ਜਮਾ ਨਹੀਂ ਕੁਛ, ਤੀਰ ਤੁੱਕਿਆਂ ਨਾਲ ਨਿਕਲਦੀ ਹੋਈ ਤੇ ਪੀਸ ਬਹੁਤ ਜ਼ਿਆਦਾ ਵਧੀਆ।
ਬਹੁਤ ਮਜ਼ਾ ਆਇਆ। ਇਹੋ ਜਿਹੀ ਲੋਕੇਸ਼ਨ ਜ਼ਿਆਦਾ ਵਧੀਆ ਹੁੰਦੀ ਆ ਪਲਾਨ ਕੀਤੀ ਨਾਲੋਂ। ਜਿਹੜੀ ਪਲਾਨ ਕੀਤੀ ਹੋਵੇ ਉਹ ਉੱਥੇ ਕਈ ਵਾਰ ਉਹ ਕੁਛ, ਆਪਾਂ ਉਦਣ ਗਏ ਸੀ, ਆਪਾਂ ਨੂੰ ਉਹ ਚੀਜ਼ ਮਿਲੀ ਨਹੀਂ।
ਹਾਂ ਹਾਂ, ਉਹਨਾਂ ਨਹੀਂ ਵਧੀਆ ਲੱਗਦਾ ਪਰ
ਹਾਂ, ਉਹ ਉਦਣ ਬੰਦ ਸੀਗੀ, ਸਾਰਾ ਸਵਾਦ ਖਰਾਬ ਹੋ ਗਿਆ।
ਹਾਂ,
ਅੱਜ ਆ ਇੱਥੇ ਆਏ ਵੀ ਨਹੀਂ ਆ ਕੁਛ ਕਰਨ, ਫੇਰ ਵੀ ਮਤਲਬ ਵਧੀਆ।
ਪਰ ਉਹ ਕੈਂਪਿੰਗ ਦਾ ਸਮਾਨ ਬਸ ਊਂ ਕੰਮ ਆ ਗਿਆ, ਆਪਣਾ ਕੋਈ ਪਲਾਨ ਨਹੀਂ ਸੀਗਾ ਕਿ ਅਸੀਂ ਕਰਨੀ ਆ, ਬਟ ਬਹੁਤ ਵਧੀਆ ਰਿਹਾ।
ਹਾਂਜੀ।
ਲੋਕ ਹਲੇ ਵੀ ਲੱਗੇ ਹੋਏ ਆ, ਅਸੀਂ ਘਰਾਂ ਜਾਣਾ।
ਲੇਕ ਤੋਂ ਅਲਵਿਦਾ ਲੈ ਕੇ ਅਸੀਂ ਘਰ ਬੰਨੀ ਨੂੰ ਤੁਰ ਪਏ। ਰਾਹ ਕੁਛ ਜ਼ਿਆਦਾ ਵਧੀਆ ਨਹੀਂ ਸੀਗਾ। ਇਹ 'ਚ ਗੱਡੀ ਸਹੀ ਹੋਵੇ ਤੁਹਾਡੇ ਕੋਲ ਉੱਚੀ ਤਾਂ ਹੀ ਵਧੀਆ ਰਹਿੰਦਾ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ, ਹਨੇਰਾ ਇੱਥੇ ਛੇਤੀ ਹੋ ਜਾਂਦਾ ਸਿਆਲ 'ਚ। ਉਹਦੇ ਕਰਕੇ ਅਸੀਂ ਆਪਦਾ ਤੁਰ ਪਏ। ਮੈਂ ਕਹਿੰਦਾ ਆਲਮੋਸਟ 6 ਕੁ ਵਜੇ ਸੀਗੇ ਅਤੇ ਸਾਨੂੰ ਇੱਥੋਂ 20 ਕਿਲੋਮੀਟਰ ਦਾ ਰਾਹ ਕਵਰ ਕਰਦਿਆਂ ਨੂੰ ਲੱਗ ਗਿਆ ਸਾਨੂੰ 1 ਘੰਟਾ। ਜ਼ਿਆਦਾ ਹੌਲੀ ਚਲਾਉਣੀ ਪਈ ਗੱਡੀ, ਕਿਉਂਕਿ ਫਿਰ ਐਂ ਆ ਜੇ ਜ਼ਿਆਦਾ ਭਜਾਉਂਦੇ ਵੀ ਆ ਤਾਂ ਐਕਸਲ ਟੁੱਟਣ ਦਾ ਵੀ ਡਰ ਰਹਿੰਦਾ। ਆਹ ਟੋਏ ਤੁਸੀਂ ਦੇਖੀ ਆ ਕਿੰਨੇ ਜ਼ਿਆਦਾ, ਇੰਡੀਆ ਵਾਲਾ ਹੀ ਫੀਲ ਆਉਣ ਲੱਗ ਗਈ ਸੀਗੀ ਕਿ ਜ਼ਿਆਦਾ ਉੱਥੇ ਹੀ ਮੁੜ ਆਏ ਆਪਾਂ। ਫਿਰ ਉਹ ਕਰਦੇ ਕਰਾਉਂਦੇ ਆਪਾਂ ਐਗਜ਼ਿਟ 'ਤੇ ਆਏ। ਇੱਥੇ ਵੀ ਗੱਡੀ ਖਰਾਬ ਹੋਈ ਖੜ੍ਹੀ ਸੀ ਕਿਸੇ ਦੀ, ਅਤੇ ਉਹ ਤੋਂ ਬਾਅਦ ਕਰਦੇ ਕਰਾਉਂਦੇ ਘਰਾਂ ਨੂੰ ਪਹੁੰਚਣ ਲੱਗੇ। ਘਰੋਂ ਵੀ ਫੋਨ ਆ ਗਿਆ ਸੀਗਾ ਇੱਥੇ ਪਰਮ ਨੂੰ, ਕਿੱਥੇ ਇੰਨਾ ਟਾਈਮ ਲਾਈ ਜਾਂਦੇ ਆ। ਫਿਰ ਗੱਲਾਂ ਡਿਸਕਸ ਕੀਤੀਆਂ ਅਗਲੇ ਨੈਕਸਟ ਟ੍ਰਿਪ 'ਤੇ ਕਿ ਕੀ ਕਰਨਾ। ਲਓ ਜੀ, ਫਿਰ ਆਪਾਂ ਘਰੇ ਪਹੁੰਚ ਚੁੱਕੇ ਹਾਂ ਅਤੇ ਹੁਣ ਅਗਲੇ ਟ੍ਰਿਪ ਦੀ ਤਿਆਰੀ ਕਰਦੇ ਹਾਂ। ਕਿੱਥੇ ਜਾਣਾ, ਕੀ ਕਰਨਾ, ਉਹਦੀ ਸਾਰੀ ਸ਼ਾਇਦ ਅਗਲੇ ਟ੍ਰਿਪ 'ਤੇ ਸ਼ੂਟਿੰਗ ਕਰਨ ਜਾਈਏ ਅਤੇ ਉਹਦੀ ਵੀ ਸਾਰੀ ਵੀਡੀਓ ਪਾਵਾਂਗੇ। ਅਤੇ ਉਹ ਵੀਡੀਓ ਦੇ ਅਪਡੇਟ ਰਹਿਣ ਲਈ, ਤੁਸੀਂ ਨਾਲ ਜੁੜਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ। ਜਿਹੜੀ ਅਸੀਂ ਅੱਜ ਸ਼ੂਟਿੰਗ ਕਰਨ ਜਾਣਾ ਸੀਗਾ, ਬਟ ਕਈ ਰੀਜ਼ਨਾਂ ਕਰਕੇ ਸਾਤੋਂ ਕਰ ਨਹੀਂ ਹੋਈ। ਕਿਉਂ? ਕਿਉਂਕਿ ਅਸੀਂ ਪ੍ਰੋਪਰ ਇਨਫੋਰਮੇਸ਼ਨ ਨਹੀਂ ਸੀ ਲੈ ਕੇ ਗਏ ਉਸ ਏਰੀਏ ਦੀ ਕਿ ਰਿਸਟ੍ਰਿਕਟਡ ਏਰੀਆ ਕਿੱਥੇ ਤੱਕ ਆ, ਕਿੱਥੇ ਜਾ ਕੇ ਅਸੀਂ ਸ਼ੂਟਿੰਗ ਕਰ ਸਕਦੇ ਹਾਂ, 400 ਮੀਟਰ ਅੱਗੇ ਜਾ ਕੇ ਸੜਕ ਤੋਂ ਕਰ ਸਕਦੇ ਹਾਂ। ਇਸ ਚੀਜ਼ ਦਾ ਨੈਕਸਟ ਟਾਈਮ ਤੋਂ ਅਸੀਂ ਵੀ ਧਿਆਨ ਰੱਖਾਂਗੇ। ਜੇ ਤੁਸੀਂ ਵੀ ਕਰਨ ਜਾਂਦੇ ਹੋ, ਆਪ ਦਾ ਚੈੱਕ ਕਰਕੇ ਜਾਣਾ ਕਿ ਕਿਹੜੇ ਕਿਹੜੇ ਏਰੀਏ 'ਤੇ ਤੁਸੀਂ ਦੀ ਭੈਣ ਕਿਹੜੇ ਕਿਹੜੇ ਏਰੀਏ 'ਤੇ ਤੁਸੀਂ ਫਰੀਲੀ ਸ਼ੂਟਿੰਗ ਕਰ ਸਕਦੇ ਹੋ। ਓਕੇ ਬਾਏ, ਮਿਲਦੇ ਹਾਂ ਜੀ।